ਇੱਕ ਬੜਾ ਚੰਗਾ ਉਪਰਾਲਾ ਹੈ ਵੀ ਪਟਨਾ ਸਾਹਿਬ ਤਖਤ ਸਾਹਿਬ ਦੀ ਅਗਵਾਈ, ਗੁਰੂ ਸਾਹਿਬ ਦੀ ਅਗਵਾਈ ਦੇ ਵਿੱਚ ਜਿਹੜੀ ਇੱਕ ਯਾਤਰਾ ਹੈ, ਆਪਣੇ ਪੂਰੇ ਭਾਰਤ ਦੇ ਵੱਖ-ਵੱਖ ਨੌ ਸੂਬਿਆਂ ਦੇ ਵਿੱਚੋਂ ਮੈਨੂੰ ਲੰਘ- ਲੰਘਦੇ ਹੋਏ ਪੰਜਾਬ ਵਿਖੇ ਸ਼੍ਰੀ ਕੇਸਗੜ੍ਹ ਸਾਹਿਬ ਜੀ ਵਿਖੇ ਜਾ ਕੇ ਸਮਾਪਤ ਹੋਊਗੀ। ਪੁਆਇੰਟ ਮੈਨੂੰ ਇਹ ਲੱਗਿਆ ਵੀ ਇਹਦੇ ਵਿੱਚ ਗੁਰੂ ਸਾਹਿਬਾਨਾਂ ਦੇ ਨਾਲ ਸੰਬੰਧਿਤ ਪੁਰਾਤਨ ਪਰਿਵਾਰ, ਜਿਵੇਂ ਭਾਈ ਮਤੀ ਦਾਸ ਜੀ ਦਾ ਪਰਿਵਾਰ ਆ, ਭਾਈ ਦਿਆਲਾ ਜੀ ਦਾ ਪਰਿਵਾਰ, ਭਾਈ ਸਤੀ ਦਾਸ ਜੀ ਦਾ ਪਰਿਵਾਰ, ਭਾਈ ਜੈਤਾ ਜੀ ਦਾ ਪਰਿਵਾਰ, ਜਿਹੜੇ ਉਹ ਪੁਰਾਤਨ ਪਰਿਵਾਰ ਨੇ ਉਹਨਾਂ ਨੂੰ ਵੀ ਸ਼ਮੂਲੀਅਤ ਇਹਦੇ ਵਿੱਚ ਕਰਵਾਈ ਗਈ ਹੈ। ਤਖਤ ਸਾਹਿਬ ਗੁਰੂ ਸਾਹਿਬ ਜੀ ਦੇ ਹੁਕਮਨਾਮੇ ਤੇ ਗੁਰੂ ਸਾਹਿਬ ਜੀ ਦੀ ਅਨੇਕ ਅਨ- ਅਲੱਗ ਵਸਤੂਆਂ, ਭਾਵੇਂ ਗੁਰੂ ਸਾਹਿਬ ਜੀ ਦੀ ਢਾਲ ਹੋਵੇ, ਗੁਰੂ ਸਾਹਿਬ ਜੀ ਦੀ ਕਿਰਪਾਨ ਹੋਵੇ, ਉਸ ਨੂੰ ਇੱਕ ਸ਼ਸਤਰਾਂ ਦੀ ਪੂਰਨ ਬੱਸ ਬਣਾ ਕੇ ਉਹਦੇ ਵਿੱਚ ਸੰਗਤਾਂ ਦੇ ਦਰਸ਼ਨ ਦੇ ਲਈ ਲਿਜਾਇਆ ਜਾ ਰਿਹਾ। ਇੱਕ ਬਹੁਤ ਚੰਗਾ ਉਪਰਾਲਾ ਮੈਨੂੰ ਲੱਗਦਾ ਹੈ। ਜੇਕਰ ਮੰਨਣ ਵਾਲੀ ਹੈ ਵੀ ਖਾਲਸੇ ਦੇ ਵਿੱਚ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੋ ਬੀਰ ਰਸ ਭਰਿਆ ਆ, ਉਹ ਸਾਡੇ ਵਿੱਚ ਜ਼ਰੂਰ ਆ, ਪਰ ਪੁਰ- ਪਿਛਲੇ ਸਮੇਂ ਵੱਲ ਝਾਤ ਮਾਰ ਕੇ ਵੇਖੀਏ ਤੇ ਸਿੱਖ ਮਿਲੀਟੈਂਸੀ ਦੇ ਰੂਪ ਦੇ ਵਿੱਚ ਸਿੱਖ ਨੌਜਵਾਨਾਂ ਨੂੰ ਧੜਿਆਂ ਦੇ ਵਿੱਚ ਲੜਾ ਕੇ, ਅਕਸਰ ਹੀ ਇਹ ਹਕੂਮਤ ਦੀ ਕੋਸ਼ਿਸ਼ ਰਹੀ ਹੈ ਵੀ ਅਸੀਂ ਧੜਿਆਂ ਦੇ ਵਿੱਚ ਲੜਾ ਕੇ ਤੇ ਸਿੱਖ ਨੌਜਵਾਨੀ ਦਾ ਘਾਣ ਕਰੀਏ। ਉਹਨਾਂ ਚੀਜ਼ਾਂ ਤੋਂ ਸੁਚੇਤ ਹੋਣ ਦੀ ਬਹੁਤ ਜ਼ਰੂਰਤ ਆ। ਮਹਾਰਾਜ ਨੇ ਤਿਲਕ ਤੇ ਜਨੇਊ ਦੇ ਲਈ ਸ਼ਹੀਦੀ ਦਿੱਤੀ, ਪਰ ਮੈਂ ਇਹ ਕਹਿਣਾ ਉਹਨਾਂ ਗੁਰੂ ਸਾ- ਗੁਰੂ ਸਾਹਿਬ ਜੀ ਦੇ ਕੋਲ ਜੇਕਰ ਉਸ ਸਮੇਂ ਮੁਸਲਿਮ ਧਰਮ ਵੀ ਖਤਰੇ 'ਚ ਹੁੰਦਾ, ਉਹ ਵੀ ਆਉਂਦੇ ਤੇ ਗੁਰੂ ਸਾਹਿਬ ਉਹਨਾਂ ਲਈ ਵੀ ਸ਼ਹੀਦੀ ਦਿੰਦੇ। ਗੁਰੂ ਸਾਹਿਬ ਦਾ ਮੁੱਢਲਾ ਸਿਧਾਂਤ ਸੀ ਜਿਹੜਾ, ਉਹ ਮਨੁੱਖੀ ਹੱਕਾਂ ਦੇ ਲਈ ਸ਼ਹੀਦੀ ਦੇਣਾ ਸੀ। ਤਖਤ ਸਾਹਿਬ ਆ, ਤਖਤ ਸਾਹਿਬ ਵਿਖੇ ਮੰਜੀ ਸਾਹਿਬ ਵੀ ਬਖਸ਼ੀ ਗਈ ਸੀ ਤੇ ਉਪਰੰਤ ਤੁਸੀਂ ਵੇਖੋ ਉੱਥੇ ਅੱਜ ਵੀ ਜਿਹੜਾ ਤਖਤ ਸਾਹਿਬ ਦਾ ਵੱਡਾ ਗੇਟ ਹੈ, ਉਹਦੇ ਉੱਪਰ ਬੜੀ ਸੰਗਤ ਲਿਖਿਆ ਹੈ। ਤਖਤ ਸਾਹਿਬ ਦਾ ਪੁਰਾਤਨ ਨਾਂ ਬੜੀ ਸੰਗਤ ਸੀਗਾ। ਸੋ ਅਠਾਈ ਕਿਲੋਮੀਟਰ ਆ ਗਿਆ। ਗਿਆ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਜਿਹੜਾ ਇਤਿਹਾਸਕ ਗੁਰਦੁਆਰਾ ਹੈ, ਉਹ ਅੱਜ ਖੰਡਰ ਪਿਆ। ਉਹਦਾ ਕਾਰਨ ਕੀ ਹੈ? ਤੁਸੀਂ ਇਹ ਵੇਖੋ ਵੀ ਅੱਜ ਅਸੀਂ ਗੁਰੂ ਸਾਹਿਬ ਦੀ ਸ਼ਤਾਬਦੀ ਜ਼ਰੂਰ ਮਨਾ ਰਹੇ ਹਾਂ, ਪਰ ਅਸੀਂ ਕਿੱਥੇ ਨਾ ਕਿੱਥੇ ਉਹਨਾਂ ਸਥਾਨਾਂ ਨੂੰ ਸਾਂਭਣ ਦੇ ਵਿੱਚ ਨਾਕਾਮਯਾਬ ਰਹੇ ਹਾਂ। ਸਾਨੂੰ ਜ਼ਰੂਰਤ ਹੈ ਯੰਗ ਲੀਡਰਸ਼ਿਪ ਦੀ। ਕਿੰਨਾ ਚਿਰ ਤੁਸੀਂ ਉਹੀ ਲੀਡਰ ਜਿਹੜੇ ਪਹਿਲਾਂ ਵੀ ਸਨ, ਹੁਣ ਵੀ ਨੇ, ਤੇ ਉਹਨਾਂ ਨੂੰ ਹੀ ਅੱਗੇ ਅੱਗੇ ਤੋਰੀ ਜਾਓਗੇ? ਅੱਜ ਜ਼ਰੂਰਤ ਆ, ਜੇਕਰ ਅਸੀਂ ਨਏ ਰਾਸ਼ਟਰੀ ਸੰਕਲਪ ਦੀ ਗੱਲ ਕਰਨ ਦੇ ਤੁਰੇ ਹਾਂ, ਸਾਡਾ ਸਿਧਾਂਤ ਜ਼ਰੂਰ ਪੁਰਾਣਾ ਹੋਵੇ, ਲੇਕਿਨ ਲੀਡਰਸ਼ਿਪ ਦੀ ਨਵੀਂ ਜ਼ਰੂਰਤ ਜ਼ਰੂਰ ਹੈ। ਮੈਂ ਇੱਕ ਇਨਡਾਇਰੈਕਟ ਇਹ ਜ਼ਰੂਰ ਸੰਕੇਤ ਦਿੱਤਾ ਆ, ਸਾਨੂੰ ਨਵੀਂ ਲੀਡਰਸ਼ਿਪ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਜਿਹੜੀ ਗੁਰੂ ਨੂੰ ਸਮਰਪਿਤ ਹੋਵੇ, ਆਪੋ ਆਪਣੇ ਨਿੱਜੀ ਹਿੱਤਾਂ ਦੇ ਵਾਸਤੇ ਜਿਹੜੀ ਆ ਉਹ, ਉਹ ਨਿੱਜ ਦਾ ਘਾਣ ਨਾ ਕਰੇ। ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਸਾਢੇ ਤਿੰਨ ਸੌ ਸਾਲਾਂ ਮਨਾਉਣਾ ਤਾਂ ਹੀ ਸਫਲ ਹੋਊਗਾ ਜੇ ਅੱਜ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਦਿੱਤੀ ਸ਼ਹਾਦਤ ਨੂੰ ਪੂਰੀ ਦੁਨੀਆ ਦੇ ਵਿੱਚ ਦੱਸ ਸਕੀਏ। ਅੱਜ ਮੈਨੂੰ ਲੱਗਦਾ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਨਹੀਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਸ਼ਹਾਦਤ ਬਾਰੇ ਪੂਰਾ ਕੁਝ ਪਤਾ ਹੋਊਗਾ।
ਸਨ, ਉੱਥੇ ਬਹੁਤ ਤਗੜੇ ਸਿਪਾਹੀ ਵੀ ਸਨ ਤੇ ਸਿਪਾਹੀ ਹੋਣ ਦਾ ਸਿਧਾਂਤ ਵੀ ਮਹਾਰਾਜ ਨੇ ਵੱਖੋ ਵੱਖਰੇ ਸਮਿਆਂ ਦੇ ਉੱਪਰ ਦਿੱਤਾ। ਜਿਸ ਵਕਤ ਤੁਸੀਂ ਵੇਖੋ ਵਾਰ ਚੱਲ ਰਹੀ ਸੀ ਸ਼ਬਦਾਂ ਦੀ, ਸ਼ਬਦੀ ਵਾਰ ਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਨੇ ਪਹਿਲਾਂ ਬਾਬਰ ਨੂੰ ਜਾਬਰ ਕਹਿ ਦਿੱਤਾ। ਜਥੇਬੰਦੀ ਕਿਸੇ ਸਰਕਾਰ ਨੂੰ ਨਹੀਂ ਥਾਪੜਾ ਦਿੱਤਾ ਸੀ, ਮਹਾਰਾਜ ਨੇ ਸਾਨੂੰ ਸਾਰਿਆਂ ਨੂੰ ਥਾਪੜਾ ਦਿੱਤਾ ਸੀ। ਮਹਾਰਾਜ ਨੇ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪਰਵਾਰ ਦੀ ਉਚਾਰ। ਅਸੀਂ ਪੁੱਤਰ ਹਾਂ ਮਹਾਰਾਜ ਦੇ, ਸੇ ਪੁੱਤਰ ਹੋਣ ਦਾ ਫਰਜ਼ ਨਿਭਾਈਏ, ਅਸੀਂ ਆਪਣੀ ਅਸਲ ਹੋਂਦ ਪਹਿਚਾਣੀਏ, ਹੋਂਦ ਦੀ ਜਿਹੜੀ ਲੜਾਈ।
ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਪਟਨਾ ਸਾਹਿਬ ਤੋਂ ਜਾਗਰਤੀ ਜਿਹੜਾ ਮਾਰਚ ਹੈ, ਉਹ ਕੱਢਿਆ ਜਾ ਰਿਹਾ। ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਸਮਾਗਮ ਹੈ ਔਰ ਇਹਨਾਂ ਦਾ ਇਹ ਕਹਿਣਾ ਹੈ ਕਿ ਇਹ ਜਾਗਰਤੀ ਦੇ ਨਾਲ ਅਸੀਂ ਬੱਚਿਆਂ ਨੂੰ ਜਾਂ ਨਵੀਂ ਜਨਰੇਸ਼ਨਸ ਨੂੰ ਆਪਣੇ ਨਾਲ ਜੋੜਾਂਗੇ ਔਰ ਗੁਰੂ ਸਾਹਿਬ ਦੀਆਂ ਸਿੱਖਿਆਵਾਂ, ਉਹਨਾਂ ਦੇ ਇਤਿਹਾਸ ਤੇ ਸਿੱਖ ਇਤਿਹਾਸ ਦੇ ਨਾਲ ਜੋੜਾਂਗੇ। ਫਿਲਹਾਲ ਮੇਰੇ ਨਾਲ ਇੱਕ ਯੰਗ ਹਿਸਟੋਰੀਅਨ ਸਿਮਰ, ਆਪ ਅਸੀਂ ਪਹਿਲਾਂ ਵੀ ਉਹਨਾਂ ਨਾਲ ਇੰਟਰਵਿਊ ਕਰ ਚੁੱਕੇ ਹਾਂ, ਉਹ ਵੀ ਇਸੇ ਮਕਸਦ ਲਈ ਪਹੁੰਚੇ ਨੇ। ਅੱਛਾ, ਇਹ ਜਿਹੜਾ ਉਪਰਾਲਾ ਆ ਪਟਨਾ ਸਾਹਿਬ ਤੋਂ ਹੋ ਰਿਹਾ, ਪਹਿਲਾਂ ਤਾਂ ਇਹਦੇ ਉੱਤੇ ਤੁਹਾਡਾ ਟੇਕ ਕੀ ਹੈ ਕਿ ਇਦਾਂ ਦੇ ਉਪਰਾਲੇ ਜਿਹੜੇ ਨੇ ਉਹ ਕਿਉਂ ਜ਼ਰੂਰੀ ਨੇ ਔਰ ਕਿੰਨ- ਕਿੰਨਾ ਇਹਨੂੰ ਅਪਰੀਸ਼ੀਏਟ ਕਰਦੇ ਹੋ?
ਜੀ, ਅਕਸਰ ਇਤਿਹਾਸ ਵਿੱਚ ਵੀ ਜੇਕਰ ਵੇਖਿਆ ਜਾਵੇ ਤੇ ਜਾਂ ਵੱਖ-ਵੱਖ ਸਮੇਂ ਦੌਰਾਨ ਯਾਤਰਾਵਾਂ ਨਿਕਲਦੀਆਂ ਰਹੀਆਂ ਨੇ। ਇੱਕ ਬੜਾ ਚੰਗਾ ਉਪਰਾਲਾ ਹੈ ਵੀ ਪਟਨਾ ਸਾਹਿਬ ਤਖਤ ਸਾਹਿਬ ਦੀ ਅਗਵਾਈ, ਗੁਰੂ ਸਾਹਿਬ ਦੀ ਅਗਵਾਈ ਦੇ ਵਿੱਚ ਜਿਹੜੀ ਇੱਕ ਯਾਤਰਾ ਹੈ, ਆਪਣੇ ਪੂਰੇ ਭਾਰਤ ਦੇ ਵੱਖ-ਵੱਖ ਨੌ ਸੂਬਿਆਂ ਦੇ ਵਿੱਚੋਂ ਮੈਨੂੰ ਲੰਘਦੇ ਹੋਏ ਪੰਜਾਬ ਵਿਖੇ ਸ਼੍ਰੀ ਕੇਸਗੜ੍ਹ ਸਾਹਿਬ ਜੀ ਵਿਖੇ ਜਾ ਕੇ ਸਮਾਪਤ ਹੋਊਗੀ। ਸੋ ਇੱਕ ਬੜਾ ਅੱਛਾ ਇਨੀਸ਼ੀਏਟਿਵ ਆ ਮੈਨੂੰ ਲੱਗਦਾ ਵੀ ਸਾਡੀ, ਕਿਉਂਕਿ ਇਸ ਯਾਤਰਾ ਦੀ ਇੱਕ ਪਲੱਸ ਪੁਆਇੰਟ ਮੈਨੂੰ ਇਹ ਲੱਗਿਆ ਵੀ ਇਹਦੇ ਵਿੱਚ ਗੁਰੂ ਸਾਹਿਬਾਨਾਂ ਦੇ ਨਾਲ ਸੰਬੰਧਿਤ ਪੁਰਾਤਨ ਪਰਿਵਾਰ, ਜਿਵੇਂ ਭਾਈ ਮਤੀ ਦਾਸ ਜੀ ਦਾ ਪਰਿਵਾਰ ਆ, ਭਾਈ ਦਿਆਲਾ ਜੀ ਦਾ ਪਰਿਵਾਰ, ਭਾਈ ਸਤੀ ਦਾਸ ਜੀ ਦਾ ਪਰਿਵਾਰ, ਭਾਈ ਜੈਤਾ ਜੀ ਦਾ ਪਰਿਵਾਰ, ਜਿਹੜੇ ਉਹ ਪੁਰਾਤਨ ਪਰਿਵਾਰ ਨੇ ਉਹਨਾਂ ਨੂੰ ਵੀ ਸ਼ਮੂਲੀਅਤ ਇਹਦੇ ਵਿੱਚ ਕਰਵਾਈ ਗਈ ਹੈ ਤਖਤ ਸਾਹਿਬ ਦੀ ਕਮੇਟੀ ਵੱਲੋਂ। ਤੇ ਨਾਲ ਹੀ ਜਿਹੜੇ ਗੁਰੂ ਸਾਹਿਬ ਜੀ ਦੇ ਪੁਰਾਤਨ ਨਿਸ਼ਾਨੀਆਂ ਨੇ ਭਾਈ ਰੂਪ ਚੰਦ ਜੀ ਦੇ ਪਰਿਵਾਰ ਕੋਲ ਜਾਂ ਭਾਵੇਂ ਭਾਈ ਮਤੀ ਦਾਸ ਜੀ ਦੇ ਪਰਿਵਾਰ ਕੋਲ, ਗੁਰੂ ਸਾਹਿਬ ਜੀ ਦੇ ਹੁਕਮਨਾਮੇ ਤੇ ਗੁਰੂ ਸਾਹਿਬ ਜੀ ਦੀ ਅਨੇਕ ਅਲੱਗ ਵਸਤੂਆਂ, ਭਾਵੇਂ ਗੁਰੂ ਸਾਹਿਬ ਜੀ ਦੀ ਢਾਲ ਹੋਵੇ, ਗੁਰੂ ਸਾਹਿਬ ਜੀ ਦੀ ਕਿਰਪਾਨ ਹੋਵੇ, ਉਸ ਨੂੰ ਇੱਕ ਸ਼ਸਤਰਾਂ ਦੀ ਪੂਰਨ ਬੱਸ ਬਣਾ ਕੇ ਉਹਦੇ ਵਿੱਚ ਸੰਗਤਾਂ ਦੇ ਦਰਸ਼ਨ ਦੇ ਲਈ ਲਿਜਾਇਆ ਜਾ ਰਿਹਾ। ਇੱਕ ਬਹੁਤ ਚੰਗਾ ਉਪਰਾਲਾ ਮੈਨੂੰ ਲੱਗਦਾ ਜੇਕਰ ਵੇਖਿਆ ਜਾਵੇ ਅੱਜ ਦੇ ਸਮੇਂ ਦੇ ਵਿੱਚ ਸ਼ਤਾਬਦੀ ਨੂੰ ਸੈਲੀਬ੍ਰੇਟ ਕਰਨ ਦਾ।
ਅਸੀਂ ਪੰਜਾਬ ਦੀ ਜਦੋਂ ਗੱਲ ਕਰਦੇ ਹਾਂ, ਸਾਨੂੰ ਲੱਗਦਾ ਪੰਜਾਬ ਰੈਜ਼ੀਲੀਅੰਸ ਸਟੇਟ ਆ, ਤੇ ਜਦੋਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਗੱਲ ਕਰਦੇ ਹਾਂ, ਤੁਸੀਂ ਸ਼ਸਤਰ ਦੀ ਗੱਲ ਕੀਤੀ ਆ ਵੀ ਸਾਨੂੰ ਉਹ ਕਹਿੰਦੇ ਵੀ ਸ਼ਸਤਰਧਾਰੀ ਹੋਣਾ, ਜ਼ੁਲਮ ਸਹਿਣਾ ਵੀ ਉਨਾ ਹੀ ਮ- ਮਾੜਾ ਜਿੰਨਾ ਜ਼ੁਲਮ ਕਰਨਾ ਆ। ਪਿੱਛੇ ਜੇ ਪੰਜਾਬ ਦੇ ਨਾਲ ਜੋ ਹੋ ਰਿਹਾ, ਲੱਗਦਾ ਹੈ ਕਿ ਪੰਜਾਬ ਨੂੰ ਟਾਰਗੇਟ ਕੀਤਾ ਜਾ ਰਿਹਾ, ਚਾਹੇ ਉਹ ਹੜ੍ਹ ਦੀ ਗੱਲ ਆਪਾਂ ਕਰ ਰਹੇ ਹਾਂ, ਚਾਹੇ ਕਿਸੇ ਤਰੀਕੇ ਦੇ ਨਾਲ ਜੈਨੋਸਾਈਡਸ ਜਿੰਨੇ ਵੀ ਹੋ ਰਹੇ ਆ, ਡਰੱਗ ਦੀ ਗੱਲ ਕਰ ਰਹੇ ਹਾਂ। ਤੁਹਾਨੂੰ ਲੱਗਦਾ ਵੀ ਇਹ ਚੀਜ਼ਾਂ ਜਿਹੜੀਆਂ ਨੇ, ਜੇ ਆਪਾਂ Sikhism ਦੇ ਨਾਲ ਜੋੜੀਏ ਜਾਂ ਆਪਾਂ ਗੁਰੂ ਸਾਹਿਬ ਦੇ ਉਹ ਬੀਰ ਰਸ ਦੇ ਨਾਲ ਜੋੜੀਏ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ, ਸਾਡੀ ਜਨਰੇਸ਼ਨ ਬਚਾਈ ਜਾ ਸਕਦੀ ਹੈ?
ਵੇਖੋ, ਬਲ ਦਾ ਹੋਣਾ ਜ਼ਰੂਰੀ ਹੈ, ਪਰ ਬਲ ਕਿਸੇ ਸਹੀ ਜਗ੍ਹਾ ਤੇ ਵਰਤੋਂ ਕੀਤੀ ਜਾਵੇ। ਆਪ ਜੀ ਵੇਖੋ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਨਾਮ ਹੀ ਸ਼ਸਤਰ ਦੇ ਉੱਪਰ ਹੈ, ਤੇਗ ਬਹਾਦਰ। ਜਦੋਂ ਮਹਾਰਾਜ ਛੋਟੀ ਉਮਰੇ, ਤੁਸੀਂ ਵੇਖੋ ਕਰਤਾਰਪੁਰ ਦੀ ਜੰਗ, ਮਹਾਰਾਜ ਜੀ ਨੇ ਜਦੋਂ ਜ਼ੋਹਰ ਵਿਖਾਏ ਤੇ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਆਪ ਤਿਆਗਮਲ ਤੋਂ ਤੇਗ ਬਹਾਦਰ ਦੀ ਜਿਹੜਾ ਉਪਾਧੀ ਜਿਹੜੀ ਹੈ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੂੰ ਬਖਸ਼ੀ ਹੈ। ਤੇ ਜਿਹੜਾ ਉਹ ਬਲ ਹੈ, ਜੇਕਰ ਸਹੀ ਜਗ੍ਹਾ ਤੇ ਵਰਤੋਂ ਕੀਤੀ ਜਾਵੇ, ਜਿਵੇਂ ਤੁਸੀਂ ਕਿਹਾ ਵੀ ਪਿਛਲੇ ਸਮੇਂ ਦੇ ਵਿੱਚ ਪੰਜਾਬ ਦੀ ਨੌਜਵਾਨੀ ਨੂੰ ਟਾਰਗੇਟ, ਕਿਉਂਕਿ ਇਹ ਗੱਲ ਮੰਨਣ ਵਾਲੀ ਹੈ ਵੀ ਖਾਲਸੇ ਦੇ ਵਿੱਚ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੋ ਬੀਰ ਰਸ ਭਰਿਆ ਆ, ਉਹ ਸਾਡੇ ਵਿੱਚ ਜ਼ਰੂਰ ਆ, ਪਰ ਪਿਛਲੇ ਸਮੇਂ ਵੱਲ ਝਾਤ ਮਾਰ ਕੇ ਵੇਖੀਏ ਤੇ ਸਿੱਖ ਮਿਲੀਟੈਂਸੀ ਦੇ ਰੂਪ ਦੇ ਵਿੱਚ ਸਿੱਖ ਨੌਜਵਾਨਾਂ ਨੂੰ ਧੜਿਆਂ ਦੇ ਵਿੱਚ ਲੜਾ ਕੇ, ਅਕਸਰ ਹੀ ਇਹ ਹਕੂਮਤ ਦੀ ਕੋਸ਼ਿਸ਼ ਰਹੀ ਹੈ ਵੀ ਅਸੀਂ ਧੜਿਆਂ ਦੇ ਵਿੱਚ ਲੜਾ ਕੇ ਤੇ ਸਿੱਖ ਨੌਜਵਾਨੀ ਦਾ ਘਾਣ ਕਰੀਏ। ਉਹਨਾਂ ਚੀਜ਼ਾਂ ਤੋਂ ਸੁਚੇਤ ਹੋਣ ਦੀ ਬਹੁਤ ਜ਼ਰੂਰਤ ਆ, ਕਿਉਂਕਿ ਤੁਸੀਂ ਵੇਖੋ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਜਿਸ ਵਕਤ ਸ਼ਹਾਦਤ ਦਿੱਤੀ ਹੈ, ਚਾਂਦਨੀ ਚੌਂਕ ਵਿਖੇ ਸ਼ਹੀਦੀ ਦਿੱਤੀ ਹੈ, ਤੇ ਅਕਸਰ ਹੀ ਇਹ ਗੱਲ ਕਹੀ ਜਾਂਦੀ ਹੈ ਵੀ ਮਹਾਰਾਜ ਨੇ ਤਿਲਕ ਤੇ ਜਨੇਊ ਦੇ ਲਈ ਸ਼ਹੀਦੀ ਦਿੱਤੀ।
ਹੂੰ
ਪਰ ਮੈਂ ਇਹ ਕਹਿਣਾ ਉਹਨਾਂ ਗੁਰੂ ਗੁਰੂ ਸਾਹਿਬ ਜੀ ਦੇ ਕੋਲ ਜੇਕਰ ਉਸ ਸਮੇਂ ਮੁਸਲਿਮ ਧਰਮ ਵੀ ਖਤਰੇ 'ਚ ਹੁੰਦਾ, ਉਹ ਵੀ ਆਉਂਦੇ ਤੇ ਗੁਰੂ ਸਾਹਿਬ ਉਹਨਾਂ ਲਈ ਵੀ ਸ਼ਹੀਦੀ ਦਿੰਦੇ। ਗੁਰੂ ਸਾਹਿਬ ਦਾ ਮੁੱਢਲਾ ਸਿਧਾਂਤ ਸੀ ਜਿਹੜਾ, ਉਹ ਮਨੁੱਖੀ ਹੱਕਾਂ ਦੇ ਲਈ ਸ਼ਹੀਦੀ ਦੇਣਾ ਸੀ। ਭਾਵ ਤੁਸੀਂ ਵੇਖੋ ਵੀ ਪਹਿਲੇ ਪਾਤਸ਼ਾਹ, ਅੱਜ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜੋਤੀ ਜੋਤ ਪੁਰਬ ਆ, ਤੁਸੀਂ ਵੇਖੋ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਿਸ ਜਨੇਊ ਨੂੰ ਧਾਰਨ ਕਰਨ ਤੋਂ ਉਹਨਾਂ ਨੇ ਕਿਹਾ ਵੀ ਮੈਂ ਜਨੇਊ ਪਾਊਂਗਾ, ਪਰ ਉਹ ਜਨੇਊ ਪਾਊਂਗਾ ਜਿਹੜਾ ਸੱਚ ਦੇ ਆਧਾਰਿਤ ਹੋਵੇ, ਜਿਹੜਾ ਕਦੀ ਟੁੱਟੇ ਨਾ। ਉਹਨਾਂ ਨੇ ਤੁਸੀਂ ਵੇਖੋ ਉਸ ਧਾਗੇ ਦੇ ਜਨੇਊ ਨੂੰ ਪਾਰਨ ਤੋਂ ਪਾਉਣ ਤੋਂ ਮਨਾ ਕੀਤਾ, ਪਰ ਉਸੇ ਜਨੇਊ ਨੂੰ ਬਚਾਉਣ ਦੇ ਲਈ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਸ਼ਹੀਦੀ ਦਿੱਤੀ। ਉਹ ਇਸ ਕਰਕੇ ਸੀਗਾ ਵੀ ਅੱਜ ਦੇ ਸਮੇਂ ਦੇ ਵਿੱਚ ਤੁਸੀਂ ਵੇਖੋ, ਅੱਜ ਕੱਲ੍ਹ ਅਸੀਂ ਜੈਨਜ਼ੀਜ਼ ਦਾ ਜ਼ੋਰ ਚੱਲ ਰਿਹਾ ਆ, ਯੁੱਗ ਚੱਲ ਰਿਹਾ ਆ, ਉਹਦੇ ਵਿੱਚ ਅਕਸਰ ਹੀ ਅਸੀਂ ਫਰੀਡਮ ਦੀਆਂ, ਹਿਊਮਨ ਰਾਈਟਸ ਦੀਆਂ ਗੱਲਾਂ ਕਰਦੇ ਹਾਂ, ਪਰ ਇਹ ਗੱਲਾਂ ਬਹੁਤ ਬਾਅਦ ਦੇ ਵਿੱਚ ਕਰਨੀਆਂ ਜਿਹੜੀ ਵੈਸਟਰਨ ਵਰਲਡ ਨੇ ਸ਼ੁਰੂ ਕੀਤੀਆਂ। ਜੇਕਰ ਅਸੀਂ ਸਿੱਖਾਂ ਦੀ ਗੱਲ ਕਰੀਏ, ਪੰਜਾਬ ਦੀ ਗੱਲ ਕਰੀਏ, ਇਸ ਏਸ਼ੀਆ ਦੀ ਗੱਲ ਕਰੀਏ, ਤੇ ਪੂਰੇ ਵਰਲਡ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਪਹਿਲੀ ਉਹ ਸ਼ਖਸੀਅਤ ਹੋਏ ਨੇ ਜਿਨ੍ਹਾਂ ਨੇ ਹਿਊਮਨ ਰਾਈਟਸ ਦੇ ਲਈ ਸ਼ਹੀਦੀ ਦਿੱਤੀ। ਸੋ ਇੱਕ ਬੜੀ ਵੱਡੀ ਗੱਲ ਇਹ ਆ ਵੀ ਸਾਨੂੰ ਆਪਣੇ ਬਲ ਨੂੰ ਸਹੀ ਜਗ੍ਹਾ ਵਰਤਣ ਦੀ ਜ਼ਰੂਰਤ ਆ ਜੀ।
ਅੱਛਾ, ਕਮਿਊਨਿਟੀ ਦੀ ਗੱਲ ਕੀਤੀ ਆ, ਕਮਿਊਨਿਟੀ ਨੂੰ ਮਤਲਬ ਆਪਾਂ ਕਹਿ ਲਈਏ ਵੀ ਆਮ ਟਾਰਗੇਟ ਕੀਤਾ ਜਾਂਦਾ, ਚਾਹੇ ਉਹ ਪੋਲੀਟੀਕਲ ਵੈਂਚਰ ਹੈ, ਚਾਹੇ ਕਿਸੇ ਹੋਰ ਹੋਰ ਚੀਜ਼ ਦੇ ਲਈ ਆ। ਪੰਜਾਬ ਦੇ ਅੰਦਰ ਵੀ ਇਹੀ ਆ ਵੀ ਕਮਿਊਨਿਟੀਜ਼ ਨੂੰ ਵੰਡਿਆ ਜਾ ਰਿਹਾ। ਦੂਸਰਾ ਸਵਾਲ ਮੇਰਾ ਇਹ ਆ, ਜਿਵੇਂ ਤੁਸੀਂ ਕਹਿੰਦੇ ਆ ਵੀ ਉਹਨਾਂ ਨੇ ਜਨੇਊ ਲਈ ਸ਼ਹਾਦਤ ਦਿੱਤੀ ਆ, ਔਰ ਇੱਕ ਇਹ ਵੀ ਗੱਲ ਆ ਵੀ Sikhism, ਸਿੱਖੀ ਦਾ ਪ੍ਰਚਾਰ ਜਿਹੜਾ ਘੱਟ ਹੋਣ ਲੱਗ ਪਿਆ, ਵਿਸਥਾਰ ਘੱਟ ਕਰਤਾ ਦਿਨੋਂ ਦਿਨ, ਸ਼ਾਇਦ ਇਹ ਵੀ ਮੈਨੂੰ ਲੱਗਦਾ ਕੋਈ ਸਾਜ਼ਿਸ਼ ਹੈ, ਔਰ ਲੋਕ ਜਿਹੜੇ ਨੇ ਕਨਵਰਟ ਹੋ ਰਹੇ ਨੇ। ਇਹਨਾਂ ਦੋਨਾਂ ਦੇ ਉੱਤੇ ਟੇਕ ਕੀ ਆ?
ਇਹਨਾਂ ਦੋਵਾਂ ਦੇ ਮੇਰਾ ਇਹ ਟੇਕ ਜ਼ਰੂਰ ਹੈ ਵੀ ਚਲੋ ਸ਼ਤਾਬਦੀ ਮਨਾ ਰਹੇ ਹਾਂ, ਬਹੁਤ ਚੰਗੀ ਸ਼ਤਾਬਦੀਆਂ ਨੇ, ਸਾਰੀਆਂ ਸਰਕਾਰਾਂ, ਸਾਰੀਆਂ ਜਥੇਬੰਦੀਆਂ, ਸਾਰੀਆਂ ਧਾਰਮਿਕ ਜਥੇਬੰਦੀਆਂ ਮਨਾ ਰਹੀਆਂ ਨੇ, ਪਰ ਇਸੇ ਦੇ ਨਾਲ ਮੈਨੂੰ ਬਹੁਤ ਦੁੱਖ ਹੁੰਦਾ ਜਿਵੇਂ ਅੱਜ ਅਸੀਂ ਬਿਹਾਰ ਦੀ ਧਰਤੀ ਤੇ ਬੈਠੇ ਹਾਂ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਲੰਮਾ ਸਮਾਂ ਇਸ ਧਰਤੀ ਤੇ ਰਹਿ ਕੇ, ਜਿਵੇਂ ਮੈਂ ਪਹਿਲਾਂ ਕਿਹਾ ਸੀ, ਗੁਰੂ ਨਾਨਕ ਦੇਵ ਜੀ ਦਾ ਜੋਤੀ ਜੋਤ ਪੁਰਬ ਹੈ।
ਹੂੰ
ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਇਸ ਧਰਤੀ ਤੇ ਆਏ, ਇੱਥੇ ਸਾਲਸ ਰਾਏ ਜੋਹਰੀ ਹੁੰਦਾ ਸੀ। ਸਾਲਸ ਰਾਏ ਜੋਹਰੀ ਮਹਾਰਾਜ ਜੀ ਦਾ ਸ਼ਰਧਾਲੂ ਬਣਿਆ, ਸਿੱਖ ਬਣਿਆ। ਤੁਸੀਂ ਵੇਖੋ ਵੀ ਜਦੋਂ ਭਾਈ ਮਰਦਾਨਾ ਜੀ ਨੂੰ ਗੁਰੂ ਸਾਹਿਬ ਨੇ ਇੱਕ ਨਗ ਦੇ ਕੇ ਇਹਨੂੰ ਕਿਹਾ ਵੀ ਇਹਨੂੰ ਵੇਚ ਕੇ ਆਓ, ਤੇ ਇਹਦੀ ਸਹੀ ਕੀਮਤ ਪਛਾਣਨ ਵਾਲੇ ਸਾਲਸ ਰਾਏ ਜੋਹਰੀ ਸਨ।
ਹੂੰ
ਤੇ ਸਾਲਸ ਰਾਏ ਜੋਹਰੀ ਨੇ ਜਦੋਂ ਮਹਾਰਾਜ ਅੱਗੇ ਬੇਨਤੀ ਕੀਤੀ ਵੀ ਮਹਾਰਾਜ ਭਾਗ ਲਾਓ ਇਸ ਜਗ੍ਹਾ ਨੂੰ, ਮਹਾਰਾਜ ਨੇ ਕਿਹਾ ਸਮਾਂ ਆਉਣ ਤੇ ਜ਼ਰੂਰ ਲਾਵਾਂਗੇ। ਤੇ ਉਸੇ ਦੌਰਾਨ ਨੌਵੇਂ ਜਾਮੇ ਦੇ ਵਿੱਚ ਤੁਸੀਂ ਵੇਖੋ ਗੁਰੂ ਹਰਗੋਬਿੰਦ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਇਸ ਧਰਤੀ ਨੂੰ ਭਾਗ ਲਾਏ। ਲੰਮਾ ਸਮਾਂ ਤੁਸੀਂ ਵੇਖੋ ਇਸੇ ਧਰਤੀ ਤੋਂ ਗੁਰੂ ਸਾਹਿਬ ਅਸਾਮ, ਬੰਗਾਲ, ਹੋਰ ਧਰਤੀਆਂ ਤੇ ਜਿਹੜੀਆਂ ਉਦਾਸੀਆਂ ਕਰਨ ਗਏ।
ਦੱਸਿਆ ਕਰਨਗੇ।
ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਇਸੇ ਧਰਤੀ ਦੇ ਉੱਪਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਇਸ ਧਰਤੀ ਤੇ ਜਦੋਂ ਟਿਕਾਣਾ ਕਰ ਲਿਆ, ਕਿਉਂਕਿ ਪਹਿਲਾਂ ਹਵੇਲੀ ਹੁੰਦੀ ਸੀ, ਇਸ ਅਸਥਾਨ ਦਾ ਨਾਂ ਬੜੀ ਸੰਗਤ ਹੁੰਦਾ ਸੀ ਪਹਿਲਾਂ, ਜੇਕਰ ਅਸੀਂ ਇਤਿਹਾਸ ਵੱਲ ਝਾਤ ਮਾਰੀਏ ਤੇ, ਕਿਉਂਕਿ ਤਖਤ ਸਾਹਿਬ ਤਾਂ ਬਾਅਦ ਦੇ ਵਿੱਚ ਜਿਹੜਾ ਟਾਈਟਲ ਬਣਿਆ ਜਾਂ ਬਾਅਦ ਦੇ ਵਿੱਚ ਤਖਤ ਸਾਹਿਬ ਬਣਾਇਆ ਗਿਆ।
ਹੂੰ
ਉਸ ਤੋਂ ਪੁਰਾਤਨ ਸਮੇਂ ਦੇ ਵਿੱਚ ਜਿਹੜੇ ਗੁਰਦੁਆਰਾ ਸਾਹਿਬਾਨ ਹੁੰਦੇ ਸੀ, ਗੁਰਦੁਆਰਾ ਸ਼ਬਦ ਵੀ ਬਹੁਤ ਬਾਅਦ ਦੇ ਵਿੱਚ ਲੱਗਣਾ ਸ਼ੁਰੂ ਹੋਇਆ। ਪਹਿਲਾਂ ਬੜੀ ਸੰਗਤ ਤੇ ਛੋਟੀ ਸੰਗਤ ਦੇ ਨਾਂ ਦੇ ਨਾਲ ਜਿਹੜਾ ਮੁੱਖ ਸਥਾਨਾਂ ਨੂੰ ਮੰਜੀ ਸਾਹਿਬ, ਧਰਮਸ਼ਾਲਾ।
ਹਾਂ, ਜਿੱਥੇ ਹੁਣ ਤਖਤ ਉੱਥੇ ਮੰਜੀ ਸਾਹਿਬ ਵੀ ਸਥਾਪਿਤ ਕੀਤੀ ਸੀ।
ਹਾਂਜੀ, ਜਿਹੜਾ ਤਖਤ ਸਾਹਿਬ ਆ, ਤਖਤ ਸਾਹਿਬ ਵਿਖੇ ਮੰਜੀ ਸਾਹਿਬ ਵੀ ਬਖਸ਼ੀ ਗਈ ਸੀ। ਤੇ ਉਪਰੰਤ ਤੁਸੀਂ ਵੇਖੋ ਉੱਥੇ ਅੱਜ ਵੀ ਜਿਹੜਾ ਤਖਤ ਸਾਹਿਬ ਦਾ ਵੱਡਾ ਗੇਟ ਹੈ, ਉਹਦੇ ਉੱਪਰ ਬੜੀ ਸੰਗਤ ਲਿਖਿਆ ਹੈ। ਤਖਤ ਸਾਹਿਬ ਦਾ ਪੁਰਾਤਨ ਨਾਂ ਬੜੀ ਸੰਗਤ ਸੀਗਾ। ਤੇ ਬੜੀ ਸੰਗਤ ਦੇ ਵਿੱਚ ਤੁਸੀਂ ਵੇਖੋ ਵੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਇਸ ਥਾਂ ਤੇ ਆਪਣੇ ਆਪ ਨੂੰ ਸੈਟਲ ਕਰਕੇ, ਜਦੋਂ ਉਹ ਹਵੇਲੀ ਸੀ ਪੁਰਾਤਨ, ਬਿਹਾਰ ਦੇ ਅਲੱਗ-ਅਲੱਗ ਏਰੀਆਜ਼ ਦੇ ਵਿੱਚ ਗਏ, ਜਿਨ੍ਹਾਂ ਦੇ ਵਿੱਚੋਂ ਇੱਕ ਏਰੀਆ ਗਿਆ ਆ।
ਹੂੰ
ਗਿਆ ਜਿਹੜਾ ਆ ਬੁੱਧ ਮਤ ਦੇ ਵਿੱਚ ਵੀ ਤੇ ਹਿੰਦੂ ਮਤ ਦੇ ਵਿੱਚ ਵੀ ਇੱਕ ਬਹੁਤ ਵੱਡਾ ਜਿਹੜਾ ਤੀਰਥ ਸਥਾਨ ਆ।
ਤੀਰਥ
ਪਰ ਉੱਥੇ ਅਸੀਂ ਅਕਸਰ ਹੀ ਹਮੇਸ਼ਾ ਹੀ ਗੁਰਦੁਆਰਿਆਂ ਦੀ ਗੱਲ ਕਰਦੇ ਹਾਂ, ਭਾਵੇਂ ਉਹ ਹਰਿਦੁਆਰ ਦਾ ਗੁਰਦੁਆਰਾ ਹੋਵੇ ਸਾਡਾ ਹਰ ਕੀ ਪੌੜੀ।
ਹੂੰ
ਪਰ ਅੱਜ ਜੇ ਨੌਵੀਂ ਪਾਤਸ਼ਾਹੀ ਦਾ ਅਸੀਂ ਗੁਰਪੁਰਬ ਮਨਾ ਰਹੇ ਹਾਂ, ਸਾਢੇ ਤਿੰਨ ਸੌ ਸਾਲੇ ਸ਼ਹੀਦੀ ਪੁਰਬ ਮਨਾ ਰਹੇ ਹਾਂ, ਤੇ ਤੁਸੀਂ ਮੈਨੂੰ ਗੱਲ ਕੀਤੀ ਸੀਗੀ ਵੀ ਅਸੀਂ ਸਿਗਨੀਫੀਕੈਂਸ ਕਿਉਂ ਲੋਸਟ ਕਰ ਰਹੇ ਹਾਂ, ਸਾਡਾ ਧਰਮ ਪਰਿਵਰਤਨ ਕੀਤਾ ਜਾ ਰਿਹਾ ਆ, ਨੌਜਵਾਨ ਪੀੜ੍ਹੀ ਪਿੱਛੇ ਕਿਉਂ ਹਟਦੀ ਜਾ ਰਹੀ ਹੈ। ਗਿਆ ਦੇ ਵਿੱਚ ਇੱਕ ਬਹੁਤ ਹੀ ਪੁਰਾਤਨ ਸਥਾਨ ਹੈ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ, ਮੈਨੂੰ ਉੱਥੇ ਜਾਣ ਦਾ ਮੌਕਾ ਮਿਲਿਆ। ਇੱਥੋਂ ਦੀ ਮੈਨੂੰ ਲੱਗਦਾ ਕੁਛ ਹੀ ਦੂਰੀ ਤੇ ਹੈ, ਇੰਨੀ ਬਹੁਤੀ ਦੂਰ ਤੇ ਨਹੀਂ ਹੈ ਗਿਆ, ਇੱਥੋਂ ਇੱਕ ਸੌ ਅਠਾਈ ਕਿਲੋਮੀਟਰ ਆ ਗਿਆ।
ਹੂੰ
ਗਿਆ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਜਿਹੜਾ ਇਤਿਹਾਸਕ ਗੁਰਦੁਆਰਾ ਹੈ, ਉਹ ਅੱਜ ਖੰਡਰ ਪਿਆ।
ਹੂੰ
ਉਹਦਾ ਕਾਰਨ ਕੀ ਹੈ? ਤੁਸੀਂ ਇਹ ਵੇਖੋ ਵੀ ਅੱਜ ਅਸੀਂ ਗੁਰੂ ਸਾਹਿਬ ਦੀ ਸ਼ਤਾਬਦੀ ਜ਼ਰੂਰ ਮਨਾ ਰਹੇ ਹਾਂ, ਪਰ ਅਸੀਂ ਕਿੱਥੇ ਨਾ ਕਿੱਥੇ ਉਹਨਾਂ ਸਥਾਨਾਂ ਨੂੰ ਸਾਂਭਣ ਦੇ ਵਿੱਚ ਨਾਕਾਮਯਾਬ ਰਹੇ ਹਾਂ। ਅਸੀਂ ਹੁਣ ਮੈਂ ਇਸ ਗੱਲ ਦੇ ਵਿੱਚ ਮੰਨਦਾ ਵੀ ਤੁਸੀਂ ਕਹੋਗੇ ਜੀ ਉੱਥੇ ਸਿੱਖ ਨਹੀਂ ਵਸਦੇ। ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀਗਾ ਵੀ ਮੈਂ ਇੰਡੀਆ ਦੀ ਵੱਖ-ਵੱਖ ਜਗ੍ਹਾਵਾਂ ਤੇ ਜਾ ਕੇ ਵੇਖਿਆ ਜਿੱਥੇ ਗੁਰੂ ਨਾਨਕ ਦੇਵ ਮਹਾਰਾਜ ਗਏ, ਅੱਜ ਵੀ ਉੱਥੇ ਸਿੱਖੀ ਦਾ ਬੂਟਾ ਉਨਾ ਹੀ ਹਰਾ ਆ। ਪਰ ਪ੍ਰੋਬਲਮ ਇਹ ਆ ਵੀ ਅੱਜ ਸਾਡੀ ਜਥੇਬੰਦੀਆਂ ਉੱਥੇ ਜਾ ਕੇ ਪ੍ਰਚਾਰ ਕਰਕੇ ਉਹਨਾਂ ਨੂੰ ਗੁਰੂ ਨਾਨਕ ਸਾਹਿਬ ਦੇ ਦਿੱਤੇ ਸਿਧਾਂਤ ਤੋਂ ਅੱਗੇ ਤੋਰ ਕੇ ਖੰਡੇ ਬਾਟੇ ਦੀ ਪੌਲ ਦਾ ਪ੍ਰਚਾਰ ਨਹੀਂ ਕਰ ਰਹੀਆਂ। ਜਿਹੜਾ ਜ਼ੋਰ ਸਾਡਾ ਦੂਜਿਆਂ ਦੇ ਵਿੱਚ ਲੱਗਣਾ ਸੀ, ਉਹ ਅੱਜ ਸਾਡਾ ਆਪ ਦੀ ਕੌਮ ਦੇ ਵਿੱਚ ਹੀ ਜਿਹੜਾ ਦੋ ਫਾੜ ਹੋ ਰੱਖੇ ਨੇ। ਤੁਸੀਂ ਵੇਖੋ ਸ਼ਤਾਬਦੀਆਂ ਮਨਾ ਰਹੇ ਹੋ, ਮੈਨੂੰ ਬਹੁਤ ਦੁੱਖ ਲੱਗਦਾ ਆ। ਅੱਜ ਸਾਢੇ ਤਿੰਨ ਸੌ ਸਾਲ ਹੋ ਗਏ ਪਾਤਸ਼ਾਹ ਦੇ, ਪਾਤਸ਼ਾਹ ਨੇ ਸਾਨੂੰ ਰਾਜ ਦਾ ਸੰਕਲਪ ਬਖਸ਼ਿਆ ਸੀਗਾ।
ਅੱਜ ਉਸੇ ਸਿੱਖਾਂ ਦੇ ਰਾਜ ਦੇ ਸੰਕਲਪ ਨੂੰ ਤੁਸੀਂ ਵੇਖੋ, ਹੁਣੇ ਪਿੱਛੇ ਸਾਡੀ ਰਾਜਸ਼ਾਹੀ ਧਿਰ ਆ ਅਕਾਲੀ ਦਲ, ਅਕਾਲੀ ਦਲ ਨੂੰ ਚੁੱਲ੍ਹਾ ਕਹਿ ਕੇ ਸੰਬੋਧਨ ਕੀਤਾ ਗਿਆ। ਤੁਹਾਨੂੰ ਵੀ ਪਤਾ ਚੁੱਲ੍ਹਾ ਕਿਹਨੂੰ ਕਿਹਾ ਜਾਂਦਾ ਹੈ?
ਚੁੱਲ੍ਹਾ ਸੁਣਨਾ।
ਚੁੱਲ੍ਹਾ ਉਸ ਨੂੰ ਕਿਹਾ ਜਾਂਦਾ ਹੈ ਜਿਹਦੇ ਵਿੱਚ ਅੱਗ ਬਾਲੀ ਜਾਂਦੀ ਹੈ ਤੇ ਰੋਟੀ ਸੇਕੀ ਜਾਂਦੀ ਹੈ। ਭਾਵ ਵੀ ਅਸੀਂ ਸਿੱਖਾਂ ਦੀ ਰਾਜਸ਼ਾਹੀ ਤਾਕਤ ਨੂੰ ਕੇਵਲ ਔਰ ਕੇਵਲ ਨੌਜਵਾਨੀ ਦੀ ਬਾਲਣ, ਨੌਜਵਾਨ ਫੁਕਰੇ ਨੇ ਨਾ ਉਸ ਚੁੱਲ੍ਹੇ ਦੇ ਵਿੱਚ, ਤੇ ਉਹਦੇ ਉੱਪਰ ਲੀਡਰ ਸਾਡੀ ਰੋਟੀਆਂ ਸੇਕ ਰਹੇ ਨੇ।
ਹੂੰ
ਭਾਵ ਨੌਜਵਾਨਾਂ ਨੂੰ ਲੋੜ ਆ ਲੀਡਰਸ਼ਿਪ ਦੇ ਅੱਗੇ ਆਉਣ ਦੀ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਇੱਕ ਲੀਡਰਸ਼ਿਪ ਦਾ ਵੀ ਸਿਧਾਂਤ ਦਿੱਤਾ ਆ।
ਅੱਛਾ, ਜੇ ਹੁਣ ਇੰਨਾ ਬੇਬਾਕ ਹੋ ਕੇ ਬੋਲ ਹੀ ਰਹੇ ਹੋ ਤੇ ਇਹ ਵੀ ਬੋਲ ਦਿਓ ਕਿ ਦੋ ਧਿਰਾਂ ਬਣ ਗਈਆਂ, ਗਿਆਨੀ ਹਰਪ੍ਰੀਤ ਸਿੰਘ ਵਰਸਸ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਬਾਦਲ, ਕੀ ਕੀ ਲੱਗਦਾ? ਖੁੱਲ ਕੇ ਬੋਲਿਓ।
ਵੇਖੋ, ਲੱਗਣ ਨੂੰ ਤਾਂ ਮੈਂ ਇਸ ਦੇ ਉੱਪਰ ਦੇਖੋ, ਬੀਇੰਗ ਅ ਹਿਸਟਰੀ ਦਾ ਜੇਕਰ ਅਸੀਂ ਗੱਲ ਵੇਖੀਏ, ਪੁਰਾਤਨ ਸਮੇਂ ਦੇ ਵਿੱਚ ਅਕਾਲੀ ਦਲ ਦਾ ਸੰਵਿਧਾਨ ਲਿਖਿਆ ਗਿਆ। ਸ਼ਰੋ ਜਦੋਂ ਅਸੀਂ ਪੁਰਾਤਨ ਵੇਖਦੇ ਹਾਂ, ਕੇਵਲ ਅਕਾਲੀ ਦਲ ਸੀਗਾ।
ਹੂੰ
ਅਕਾਲੀ ਦਲ ਤੋਂ ਬਾਅਦ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਡ ਹੁੰਦੀ ਹੈ ਜਦੋਂ ਗੁਰਦੁਆਰਾ ਐਕਟ ਆਉਂਦਾ ਉੱਨੀ ਸੌ ਪੱਚੀ ਦੇ ਵਿੱਚ।
ਜੀ, ਉੱਨੀ ਸੌ ਪੱਚੀ।
ਪਰ ਇਹਦਾ ਸੰਵਿਧਾਨ ਲਿਖਿਆ ਗਿਆ ਵੀ ਕਿਸ ਤਰੀਕੇ ਪ੍ਰਧਾਨ ਚੁਣਿਆ ਜਾਣਾ, ਕਿਸ ਤਰੀਕੇ ਡੈਲੀਗੇਟਸ ਬਣਨੇ ਨੇ। ਹੁਣ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਨਵਾਂ ਜਿਹੜਾ ਤੁਸੀਂ ਕਹਿ ਰਹੇ ਹੋ, ਨਵਾਂ ਸ਼ਬਦ ਵਰਤਣ ਦਿੰਦੇ ਹੋ ਅਕਾਲੀ ਦਲ ਦੇ ਨਾਲ, ਉਹ ਜਿਹੜਾ ਬਣਾਇਆ ਆ, ਉਹਦੇ ਵਿੱਚ ਵੀ ਉਹੀ ਸੰਵਿਧਾਨ ਦੇ ਨਾਲ ਲਾਗੂ ਕਰਕੇ ਡੈਲੀਗੇਟਸ ਦੇ ਕੇ ਪ੍ਰਧਾਨ ਚੁਣਿਆ ਗਿਆ। ਸੋ ਜ਼ਰੂਰਤ ਸੀਗੀ ਸਾਰੇ ਇਕੱਠੇ ਹੋ ਕੇ ਇੱਕੋ ਮੈਨੂੰ ਲੱਗਦਾ ਅਕਾਲੀ ਦਲ ਨੂੰ ਸਿਰਜਦੇ, ਪਰ ਅੱਜ ਸਮਾਂ ਮੈਨੂੰ ਲੱਗਦਾ ਸਾਥ ਨਹੀਂ ਦੇ ਰਿਹਾ ਕਿੱਥੇ ਨਾ ਕਿੱਥੇ ਸਾਡੇ ਲੀਡਰਸ਼ਿਪ, ਕਿਉਂਕਿ ਵੇਖੋ ਵੀ ਮੈਂ ਇਹਦੇ ਉੱਪਰ ਕੀ ਬੋਲ ਸਕਦਾ ਵੀ ਤੁਹਾਨੂੰ ਵੀ ਪਤਾ ਕਿਹੜੇ ਲੀਡਰਸ ਕਿੱਥੋਂ ਟੁੱਟ ਕੇ ਕਿੱਥੇ ਜਾ ਰਹੇ ਨੇ। ਪਰ ਇਹਦੇ ਵਿੱਚ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਨੌਜਵਾਨਾਂ ਨੂੰ, ਅਕਸਰ ਹੀ ਜਦੋਂ ਵੋਟਾਂ ਹੁੰਦੀਆਂ ਨੇ, ਇੱਕ ਲੀਡਰ ਇੱਕ ਪਾਰਟੀ ਦਾ ਕੈਂਡੀਡੇਟ ਖੜਾ ਹੁੰਦਾ, ਉਸ ਕੈਂਡੀਡੇਟ ਦੇ ਮਗਰ ਲੱਗ ਕੇ ਬਹੁਤ ਸਾਰੇ ਨੌਜਵਾਨ ਜਿਹੜੇ ਨੇ, ਕਿਉਂਕਿ ਇਕੱਠ ਨੌਜਵਾਨ ਕਰਦੇ ਨੇ, ਖਰਚਾ ਨੌਜਵਾਨ ਕਰਦੇ ਨੇ, ਸਵੇਰ ਤੋਂ ਲੈ ਕੇ ਰਾਤ ਤੱਕ ਭੁੱਖੇ ਭਾਣੇ ਲੀਡਰਾਂ ਪਿੱਛੇ ਭੱਜਦੇ ਨੌਜਵਾਨ ਨੇ। ਪਰ ਜਦੋਂ ਮੰਤਰੀ ਜਾਂ ਜਦੋਂ ਇੱਕ ਐਮ ਐਲ ਏ ਸੀਟ ਜਿੱਤ ਜਾਂਦਾ ਆ, ਉਸ ਤੋਂ ਕੁਛ ਹੀ ਟਾਈਮ ਬਾਅਦ ਜਿਹੜਾ ਉਹਨਾਂ ਨੌਜਵਾਨਾਂ ਦਾ ਫੋਨ ਚੁੱਕਣਾ ਵੀ ਬੰਦ ਹੋ ਜਾਂਦਾ, ਤੇ ਉਹ ਜਿਹੜੇ ਆਪਣੇ ਆਪ ਨੂੰ ਇਨਸਿਕਿਉਰ ਜੇ ਫੀਲ ਕਰਦੇ ਨੇ ਵੀ ਅਸੀਂ ਕੀ ਕੀਤਾ ਆ। ਉਸੇ ਤਰੀਕੇ ਸਾਡੇ ਨੌਜਵਾਨਾਂ ਨਾਲ ਇਹ ਹੁੰਦਾ ਆ, ਸਾਡਾ ਇਸਤੇਮਾਲ ਕਰਕੇ, ਨੌਜਵਾਨ ਪੀੜ੍ਹੀ ਨੂੰ ਇਸਤੇਮਾਲ ਕਰਕੇ, ਨੌਜਵਾਨ ਪੀੜ੍ਹੀ ਨੂੰ ਗਰਮ ਕਰਕੇ ਅਕਸਰ ਹੀ ਜਿਹੜੇ ਆਪਣੇ ਉਹ ਆਪਣੀ ਜਿਹੜੀ ਰਾਜਸੀ ਰੋਟੀਆਂ ਉਹ ਸੇਕੀਆਂ ਜਾਂਦੀਆਂ ਨੇ। ਪਰ ਅੱਜ ਕੌਮ ਨੂੰ ਜ਼ਰੂਰਤ ਹੈ ਯੰਗ ਲੀਡਰਸ਼ਿਪ ਦੀ। ਕਿੰਨਾ ਚਿਰ ਤੁਸੀਂ ਉਹੀ ਲੀਡਰ ਜਿਹੜੇ ਪਹਿਲਾਂ ਵੀ ਸਨ, ਹੁਣ ਵੀ ਨੇ, ਤੇ ਉਹਨਾਂ ਨੂੰ ਹੀ ਅੱਗੇ ਅੱਗੇ ਤੋਰੀ ਜਾਓਗੇ?
ਹੂੰ
ਅੱਜ ਜ਼ਰੂਰਤ ਆ, ਜੇਕਰ ਅਸੀਂ ਨਏ ਰਾਸ਼ਟਰੀ ਸੰਕਲਪ ਦੀ ਗੱਲ ਕਰਨ ਦੇ ਤੁਰੇ ਹਾਂ, ਸਾਡਾ ਸਿਧਾਂਤ ਜ਼ਰੂਰ ਪੁਰਾਣਾ ਹੋਵੇ, ਲੇਕਿਨ ਲੀਡਰਸ਼ਿਪ ਦੀ ਨਵੀਂ ਜ਼ਰੂਰਤ ਜ਼ਰੂਰ ਹੈ। ਮੈਂ ਇੱਕ ਇਨਡਾਇਰੈਕਟ ਇਹ ਜ਼ਰੂਰ ਸੰਕੇਤ ਦਿੱਤਾ ਆ, ਸਾਨੂੰ ਨਵੀਂ ਲੀਡਰਸ਼ਿਪ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਜਿਹੜੀ ਗੁਰੂ ਨੂੰ ਸਮਰਪਿਤ ਹੋਵੇ, ਆਪੋ ਆਪਣੇ ਨਿੱਜੀ ਹਿੱਤਾਂ ਦੇ ਵਾਸਤੇ ਜਿਹੜੀ ਆ ਉਹ ਉਹ ਨਿੱਜ ਦਾ ਘਾਣ ਨਾ ਕਰੇ। ਤੁਸੀਂ ਵੇਖੋ, ਜਿਸ ਟਾਈਮ ਮਾਤਾ ਗੁਜਰੀ ਜੀ, ਪਟਨਾ ਸਾਹਿਬ ਦੀ ਆਪਾਂ ਗੱਲ ਕਰ ਲਈਏ, ਗੁਰੂ ਤੇਗ ਬਹਾਦਰ ਸਾਹਿਬ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਨਮ ਹੋਇਆ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਟਨਾ ਵਿਖੇ ਮੌਜੂਦ ਨਹੀਂ ਸੀ, ਗੁਰੂ ਸਾਹਿਬ ਆਪ ਅਸਾਮ ਵਿਖੇ ਸਨ।
ਹੂੰ ਅਸਾਮ ਚ ਸੀਗੇ, ਹਾਂਜੀ।
ਤੁਸੀਂ ਵੇਖੋ ਕਿੱਡਾ ਵੱਡਾ ਸਿਧਾਂਤ ਹੈ, ਆਪਣੀ ਨਿੱਜਤਾ ਨੂੰ ਛੱਡ ਕੇ ਮਹਾਰਾਜ ਨੇ ਆਪਣੇ ਪਰਿਵਾਰ ਤੱਕ ਨੂੰ ਨਹੀਂ। ਤੁਸੀਂ ਵੇਖੋ ਜਦੋਂ ਕਸ਼ਮੀਰੀ ਪੰਡਤ ਆਏ ਨੇ ਤੇ ਮਹਾਰਾਜ ਨੂੰ ਕਿਹਾ ਆ ਵੀ ਕਿਸੇ ਮਹਾਨ ਸ਼ਖਸੀਅਤ ਦੀ ਜਿਹੜੀ ਕੁਰਬਾਨੀ ਹੈ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਵੀ ਆਪ ਜੀ ਤੋਂ ਮਹਾਨ ਸੰਤ ਕੌਣ ਹੋ ਸਕਦਾ ਹੈ। ਉਹ ਇੱਕ ਨਿੱਜਤਾ ਨੂੰ ਛੱਡਣਾ ਸਾਡੇ ਸਿੱਖਾਂ 'ਚ ਸਿਧਾਂਤ ਆ।
ਇੱਥੇ ਇੱਥੇ ਮੈਨੂੰ ਲੱਗਦਾ ਵੀ ਉਹ ਪਹਿਲਾਂ ਚੇਲੇ ਜਿਹੜੇ ਲੋਅਰ ਲੈਵਲ ਦੇ ਚੇਲੇ ਹੁੰਦੇ, ਪਹਿਲਾਂ ਉਹਨਾਂ ਦੀ ਕੁਰਬਾਨੀ ਦਿੰਦੇ ਆ, ਫਿਰ ਉਸ ਤੋਂ ਸਟੈਪ ਸਟੈਪ ਸੈਕਿੰਡ ਆਉਂਦਾ, ਫਿਰ ਫਿਰ ਤੀਸਰੇ ਬੰਦੇ ਦੀ, ਫਿਰ ਆਪ ਦੀ ਵਾਰੀ ਉਹ ਪਾਰਟੀ ਚੇਂਜ ਕਰ ਲੈਂਦੇ।
ਬਿਲਕੁਲ ਜੀ ਬਿਲਕੁਲ, ਐਂ ਹੁੰਦਾ ਆਇਆ। ਪਰ ਤੁਸੀਂ ਵੇਖੋ, ਜਿੱਥੇ ਅਸੀਂ ਅਕਸਰ ਹੀ ਪੁਰਾਣੀ ਕਹਾਵਤ ਵਰਤਦੇ ਹਾਂ ਵੀ ਤਿੰਨ ਚ ਨਾ ਤੇਰਾਂ ਚ, ਤੇਰਾਂ ਕਿਸੇ ਦੇ ਨਾਲ ਖੜੇ ਸੀ, ਉਹ ਅੱਜ ਤੱਕ ਨਹੀਂ, ਤੁਹਾਨੂੰ ਵੀ ਪਤਾ ਕਿਵੇਂ ਮੁੱਕਰ ਗਏ ਸੀ। ਤਿੰਨ ਗੁਰੂ ਸਾਹਿਬ ਦੇ ਨਾਲ ਸਨ ਸਿੱਖ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ। ਅਖੀਰਲੇ ਤੁਸੀਂ ਵੇਖੋ, ਉਹਨਾਂ ਨੇ ਅਖੀਰਲੇ ਦਮ ਤੱਕ ਗੁਰੂ ਦੇ ਨਾਲ ਜਿਹੜਾ ਉਹ ਉਹਨਾਂ ਨੇ ਸਿੱਖੀ ਨਿਭਾਈ, ਤੇ ਮਹਾਰਾਜ ਦੇ ਆਖਰੀ ਸ਼ਬਦ ਸਨ ਧੰਨ ਸਿੱਖੀ, ਧੰਨ ਸਿੱਖੀ, ਧੰਨ ਸਿੱਖੀ। ਉਹ ਸਿੱਖੀ ਨੂੰ ਸਿਜਦਾ ਸੀ। ਤੇ ਅੱਜ ਵੀ ਜਿਹੜੀ ਅੱਜ ਅਸੀਂ ਸਿੱਖੀ ਸੇਵਕੀ ਜ਼ਰੂਰ ਛੱਡ ਦਿੱਤੀ ਹੈ, ਭਾਵ ਵੀ ਅਸੀਂ ਸੈਕੂਲਰਿਜ਼ਮ ਦੇ ਚੱਕਰ 'ਚ ਇੰਨਾ ਅੱਗੇ ਵੱਧ ਚੁੱਕੇ ਹਾਂ ਵੀ ਅਸੀਂ ਆਪਣੇ ਪੰਥਕ ਸਿਧਾਂਤਾਂ ਨੂੰ ਭੁੱਲ ਚੁੱਕੇ ਹਾਂ। ਅੱਜ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਸਾਢੇ ਤਿੰਨ ਸੌ ਸਾਲਾਂ ਮਨਾਉਣਾ ਤਾਂ ਹੀ ਸਫਲ ਹੋਊਗਾ ਜੇ ਅੱਜ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਦਿੱਤੀ ਸ਼ਹਾਦਤ ਨੂੰ ਪੂਰੀ ਦੁਨੀਆ ਦੇ ਵਿੱਚ ਦੱਸ ਸਕੀਏ। ਅੱਜ ਮੈਨੂੰ ਲੱਗਦਾ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਨਹੀਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਸ਼ਹਾਦਤ ਬਾਰੇ ਪੂਰਾ ਕੁਝ ਪਤਾ ਹੋਊਗਾ, ਪਰ ਤੁਸੀਂ ਵੇਖੋ ਇੰਟਰਨੈਸ਼ਨਲ ਲੈਵਲ ਦੇ ਉੱਪਰ ਮੈਨੂੰ ਤਾਂ ਲੱਗਦਾ ਇਸ ਤੇ World Human Right Day declare ਕਰਨਾ ਚਾਹੀਦਾ ਆ ਸਾਨੂੰ ਜੀ।
ਵੈਸੇ ਗੱਲਾਂ ਤੇ ਬਹੁਤ ਨੇ, ਕਿਉਂਕਿ ਇਹ ਵੀ ਇੱਥੇ ਇਵੈਂਟ ਲਈ ਆਏ ਸੀਗੇ, ਅਸੀਂ ਵੀ ਇਵੈਂਟ ਕਵਰ ਕਰ ਰਹੇ ਹਾਂ। ਸਵਾਲ ਖੜਾ ਹੁੰਦਾ ਵਾ ਕਿ ਬੇਸਿਕ ਚੀਜ਼ ਇਹ ਆ, ਪਤਾ ਕਿੰਨਾ ਆ, ਪ੍ਰਚਾਰ ਪ੍ਰਸਾਰ ਕਿੰਨਾ ਆ। ਸਾਢੇ ਤਿੰਨ ਸੌ ਸਾਲਾ ਹੋਵੇ ਜਾਂ ਸਾਢੇ ਪੰਜ ਸੌ ਸਾਲਾ ਹੋਵੇ, ਜੇ ਆਉਣ ਵਾਲੀਆਂ ਜਨਰੇਸ਼ਨਾਂ ਨੂੰ ਨਹੀਂ ਪਤਾ ਤੇ ਸ਼ਾਇਦ ਇਹ ਸਿਰਫ ਤੇ ਸਿਰਫ ਇੱਕ ਤਰੀਕੇ ਦਾ ਮੈਨੂੰ ਲੱਗਦਾ ਵੀ ਆਪਾਂ ਕਹਿ ਲਈਏ ਕਿ ਆਪਾਂ ਔਪਚਾਰਿਕਤਾ ਆ। ਹਾਲਾਂਕਿ ਬਹੁਤ ਐਫਰਟ ਕੀਤੇ ਜਾ ਰਹੇ ਇਹਨਾਂ ਦੇ, ਉਹਨਾਂ ਐਫਰਟਸ ਨੂੰ ਵੀ ਨਹੀਂ ਅੱਖੋਂ ਪਰੋਖੇ ਕੀਤਾ ਜਾ ਸਕਦਾ, ਪਰ ਸਾਨੂੰ ਸਾਰਿਆਂ ਨੂੰ ਹੰਬਲੇ ਮਾਰਨ ਦੀ ਲੋੜ ਆ। ਸਿਮਰ ਜੀ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲਬਾਤ।
ਬਹੁਤ ਬਹੁਤ ਧੰਨਵਾਦ ਜੀ। ਉਮੀਦ ਹੈ ਨੌਜਵਾਨ ਪੀੜ੍ਹੀ ਇਤਿਹਾਸ ਨੂੰ ਆਪਣੇ ਰੋਜ਼ਾਨਾ ਸਮੇਂ ਦੇ ਵਿੱਚ, ਕਿਉਂਕਿ ਅਸੀਂ ਜਿੱਥੇ ਹੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਅਸੀਂ ਤਸਵੀਰਾਂ ਵੇਖਦੇ ਹਾਂ, ਉਹਦੇ ਵਿੱਚ ਸੰਤ ਰੂਪ ਜ਼ਰੂਰ ਵਿਖਾਇਆ ਜਾਂਦਾ ਮਹਾਰਾਜ ਦੇ ਹੱਥ ਦੇ ਵਿੱਚ ਮਾਲਾ ਫੜ ਕੇ, ਪਰ ਮੈਂ ਅਕਸਰ ਕਹਿੰਦਾ ਹੁੰਦਾ ਜਿੱਥੇ ਮਹਾਰਾਜ ਸੰਤ ਸਨ ਉੱਥੇ ਬਹੁਤ ਤਗੜੇ ਸਿਪਾਹੀ ਵੀ ਸਨ, ਤੇ ਸਿਪਾਹੀ ਹੋਣ ਦਾ ਸਿਧਾਂਤ ਵੀ ਮਹਾਰਾਜ ਨੇ ਵੱਖੋ ਵੱਖਰੇ ਸਮਿਆਂ ਦੇ ਉੱਪਰ ਦਿੱਤਾ। ਜਿਸ ਵਕਤ ਤੁਸੀਂ ਵੇਖੋ ਵਾਰ ਚੱਲ ਰਹੀ ਸੀ ਸ਼ਬਦਾਂ ਦੀ, ਸ਼ਬਦੀ ਵਾਰ ਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਨੇ ਪਹਿਲਾਂ ਬਾਬਰ ਨੂੰ ਜਾਬਰ ਕਹਿ ਦਿੱਤਾ, ਠੀਕ ਹੈ। ਉਹ ਵੀ ਮਹਾਰਾਜ ਵੀ ਸੰਤ ਤੇ ਸਿਪਾਹੀ ਦੋਵਾਂ ਦਾ ਸਿਧਾਂਤ ਸਾਨੂੰ ਗੁਰੂ ਨਾਨਕ ਪਾਤਸ਼ਾਹੀ ਤੋਂ ਹੀ ਮਿਲਦਾ, ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਹੀ। ਉਸ ਉਪਰੰਤ ਹੀ ਤੁਸੀਂ ਵੇਖੋ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਜੋ ਸੰਤ ਪਹਿਲਾਂ ਸਿਪਾਹੀ ਸਨ ਮਹਾਰਾਜ, ਤੁਸੀਂ ਵੇਖੋ ਫਿਰ ਮਹਾਰਾਜ ਨੇ ਇੰਨਾ ਲੰਮਾ ਸਮਾਂ ਤਪ ਕਰਕੇ, ਮਹਾਰਾਜ ਨੇ ਬੰਦਗੀ ਕਰਕੇ ਜੋ ਸਾਨੂੰ ਸਿੱਖਾਂ ਨੂੰ ਇੱਕ ਸੰਕਲਪ ਬਖਸ਼ਿਆ। ਮੈਂ ਇੱਥੇ ਇੱਕ ਗੱਲ ਜ਼ਰੂਰ ਕਰਾਂਗਾ, ਗੁਰੂ ਸਾਹਿਬ ਨੂੰ ਲੱਭਣ ਵਾਲੇ ਤੁਸੀਂ ਵੇਖੋ ਮੱਖਣ ਸ਼ਾਹ ਲੁਬਾਣਾ ਜੀ, ਠੀਕ ਹੈ। ਮੱਖਣ ਸ਼ਾਹ ਲੁਬਾਣਾ ਤੇ ਭਾਈ ਲੱਖੀ ਸ਼ਾਹ ਵੰਜਾਰਾ ਨੂੰ ਵੀ ਅਸੀਂ ਅੱਖੋਂ ਨਹੀਂ ਪਰੋਖੇ ਕਰ ਸਕਦੇ, ਉਹਨਾਂ ਦਾ ਵੀ ਇਤਿਹਾਸ ਨਾਲ ਗੁਰੂ ਤੇਗ ਬਹਾਦਰ ਸਾਹਿਬ ਨਾਲ ਬੜਾ ਵੱਡਾ ਲਿੰਕ ਆ। ਤੇ ਮੈਂ ਇੱਕ ਗੱਲ ਕਰ ਦਵਾਂ, ਅੱਜ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਰਾਇਸੀਨਾ ਹਿੱਲ ਦੀ ਮੈਂ ਗੱਲ ਕਰ ਲਵਾਂ, ਅੱਜ ਸਿੱਖਾਂ ਦੇ, ਮੈਂ ਪਹਿਲਾਂ ਵੀ ਕਿਹਾ ਸੀ, ਅੱਜ ਸਿੱਖ ਸ਼ਸਤਰਧਾਰੀ ਹੋਣ ਦਾ ਸੰਕਲਪ ਜ਼ਰੂਰ ਭੁੱਲਦੇ ਜਾ ਰਹੇ ਨੇ। ਉਹਦਾ ਕਾਰਨ ਮੁੱਢਲੇ ਤੌਰ ਤੇ ਇਹ ਆ ਵੀ ਜਿਹੜੀ ਸਾਡੀ ਪ੍ਰੋਡਕਸ਼ਨ ਆਫ the ਸਵੋਰਡਸ ਆ, ਸਿੱਖਾਂ ਦੀ ਕਿਰਪਾਨਾਂ, ਗੁਰੂ ਸਾਹਿਬ ਨੇ ਲੋਹਗੜ੍ਹ ਸਾਹਿਬ ਵਿਖੇ ਫੈਕਟਰੀ ਲਾਈ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਉਹ ਅੱਜ ਗਾਇਬ ਹੋ ਚੁੱਕੀ ਹੈ। ਰਕਾਬਗੰਜ ਸਾਹਿਬ ਦੀ ਮੈਂ ਗੱਲ ਕਰਾਂ, ਮੱਖਣ ਸੌਰੀ ਲੱਖੀ ਸ਼ਾਹ ਵੰਜਾਰਾ ਜੀ। ਹੁਣ ਮੈਂ ਇਹਦੇ ਵਿੱਚ ਇੱਕ ਬੜਾ ਇੱਕ ਅਨੋਖਾ ਤੱਥ ਦੱਸ ਦਵਾਂ ਵੀ ਲੱਖੀ ਸ਼ਾਹ ਵੰਜਾਰਾ ਜੀ ਦੀ ਜਿਹੜੀ ਬੇਟੀ ਸੀ, ਉਹ ਭਾਈ ਮਨੀ ਸਿੰਘ ਜੀ ਨੂੰ ਵਿਆਹੀ ਹੋਈ ਸੀ। ਜਿਹੜੇ ਭਾਈ ਮਨੀ ਸਿੰਘ ਜੀ, ਜਿਨ੍ਹਾਂ ਨੇ ਤੁਸੀਂ ਵੇਖੋ ਗੁਰੂ ਸਾਹਿਬ ਜੀ ਦੀ ਪੂਰਨ ਸਿੱਖ ਸਨ ਭਾਈ ਮਨੀ ਸਿੰਘ ਜੀ, ਤੇ ਭਾਈ ਮਨੀ ਸਿੰਘ ਜੀ ਦਾ ਬੰਦ-ਬੰਦ ਕੱਟਿਆ ਗਿਆ।
ਬੰਦ ਬੰਦ ਕੱਟਿਆ ਗਿਆ।
ਤੇ ਲੱਖੀ ਸ਼ਾਹ ਵੰਜਾਰਾ ਜੀ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਧੜ ਦਾ ਸੰਸਕਾਰ ਕੀਤਾ ਆਪਣੇ ਬੰਗਲੇ ਦੇ ਵਿੱਚ, ਉਹਨਾਂ ਦੀ ਧੀ ਭਾਈ ਮਨੀ ਸਿੰਘ ਜੀ ਨੂੰ ਵਿਆਹੀ ਹੋਈ ਸੀ। ਅਸੀਂ ਇਤਿਹਾਸ 'ਚ ਪੜ੍ਹਦੇ ਆ ਨਾ ਵੀ ਭਾਈ ਮਨੀ ਸਿੰਘ ਜੀ ਮਾਤਾ ਜੀ ਨੂੰ ਲੈ ਕੇ ਦਿੱਲੀ ਚਲੇ ਗਏ।
ਹੂੰ ਹੂੰ ਹੂੰ
ਇਤਿਹਾਸ ਦੀ ਹਰ ਇੱਕ ਚੀਜ਼ ਦਾ ਜਿਹੜਾ ਵਰਣਨ ਆ, ਉਹ ਫੈਕਚੁਅਲ ਮੌਜੂਦ ਆ, ਪਰ ਸਾਨੂੰ ਕਿਤੇ ਨਾ ਕਿਤੇ ਉਹ ਇਤਿਹਾਸ ਨਾਲ ਤੋੜ ਕੇ ਨੌਜਵਾਨ ਪੀੜ੍ਹੀ ਇਹ ਸਮਝਦੀ ਹੈ ਵੀ ਇਹ ਇੱਕ ਮਾਈਥੋਲੋਜੀਕਲ ਇਤਿਹਾਸ ਆ। ਪਰ ਅੱਜ ਵੀ ਤੁਸੀਂ ਵੇਖੋ ਵੀ ਜਿਹੜੀ ਰਾਇਸੀਨਾ ਹਿੱਲ ਦੀ ਕੁਝ ਦੋ ਸੌ ਤੋਂ ਵੱਧ ਏਕੜ ਜਗ੍ਹਾ ਬੀਗੜ ਦੇ ਵਿੱਚ ਮਿਲੀ ਸੀ, ਅੱਜ ਉਹ ਉੱਥੇ ਕੀ ਆ? ਸਿੱਖਾਂ ਜਿਹੜੀ ਪਾਰਲੀਮੈਂਟ ਹੈ ਭਾਰਤ ਦੀ, ਉਹ ਲੱਖੀ ਸ਼ਾਹ ਸੌਰੀ ਇਹਨਾਂ ਦੀ ਤੁਸੀਂ ਵੇਖੋ ਲੱਖੀ ਸ਼ਾਹ ਵੰਜਾਰਾ ਜੀ ਇਹਨਾਂ ਸਿੱਖਾਂ ਦੀ ਜਗ੍ਹਾਵਾਂ ਦੇ ਉੱਪਰ ਬਣੀ ਹੋਈ ਹੈ।
ਉੱਤੇ ਬਣੀ ਹੋਈ ਹੈ।
ਉਹ ਸਾਡੀ ਸਿੱਖ ਪੰਥ ਦੀ ਜਗੀਰ ਸਨ। ਜਦੋਂ ਉਹਨਾਂ ਤੇ ਬਣਾਈ ਗਈ ਤੇ ਸਾਨੂੰ ਉਹਦੇ ਬਦਲੇ ਜਿਹੜੀ ਹਰਿਆਣਾ ਦੇ ਵਿੱਚ ਜ਼ਮੀਨ ਦਿੱਤੀ ਗਈ। ਤੇ ਅੱਜ ਲੋੜ ਹੈ ਜੇ ਜਿਹੜੇ ਸਿੱਖ ਵਸਦੇ ਨੇ, ਸਿਕਲੀਗਰ ਸਿੱਖ ਵਸਦੇ ਨੇ ਸਾਡੇ, ਤੁਸੀਂ ਵੇਖੋ ਹੋਰ ਬੜੇ ਸਾਰੇ ਜਿਹੜੇ, ਮੈਂ ਅੱਜ ਆਪਾਂ ਬੈਠੇ ਆ ਜੌਨਪੁਰ ਇੱਥੋਂ ਕੁਛ ਹੀ ਦੂਰੀ ਤੇ ਆ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਅਸੀਂ ਵੱਡੇ ਤੋਂ ਵੱਡੇ ਕਲਾਸੀਕਲ ਮਿਊਜ਼ਿਕ ਦੀ ਗੱਲ ਕਰਨ ਲੱਗ ਪਿਆ, ਜਗਤ ਵੀ ਜੀ ਬਹੁਤ ਵੱਡਾ ਕਲਾਸੀਕਲ ਮਿਊਜ਼ਿਕ ਹੁੰਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਖੁਦ ਮਰਦੰਗ ਵਜਾਉਂਦੇ ਸਨ। ਤੁਸੀਂ ਵੇਖਦੇ ਹੋ ਨਾ ਵੀ ਮਰਦੰਗ ਇੱਕ ਬਹੁਤ ਪੁਰਾਤਨ ਇੰਸਟਰੂਮੈਂਟ ਹੋਇਆ, ਗੁਰੂ ਸਾਹਿਬ ਖੁਦ ਮਰਦੰਗ ਵਜਾਉਂਦੇ ਸਨ।
ਹੂੰ ਪੁਰਾਤਨ ਇੰਸਟਰੂਮੈਂਟ ਹੈ।
ਗੁਰੂ ਸਾਹਿਬ ਪੂਰਨ ਤੌਰ ਦੇ ਉੱਪਰ ਹਰ ਇੱਕ ਚੀਜ਼ ਸਾਨੂੰ ਸੱਚੇ ਪਾਤਸ਼ਾਹ ਦੇ ਇਤਿਹਾਸ ਨਾਲ ਜੁੜੀ ਹੋਈ ਮਿਲ ਜਾਂਦੀ ਹੈ। ਲੋੜ ਹੈ ਅੱਜ ਜਿਹੜੀ ਪੰਥ ਕੋਲ ਜ਼ਮੀਨਾਂ ਪਈਆਂ ਨੇ, ਉਹ ਐਂ ਮਤਲਬ ਸਾਡੀ ਨੌਜਵਾਨਾਂ ਦੇ ਕੀ ਕੰਮ ਆ ਰਹੀ ਹੈ, ਉਹ ਸਾਡੀ ਪੀੜ੍ਹੀ ਦੇ ਕੀ ਕੰਮ ਆ ਰਹੀ ਹੈ। ਸੋ ਉਮੀਦ ਹੈ ਜਥੇਬੰਦੀਆਂ ਨੂੰ, ਖਾਸ ਕਰਕੇ ਨੌਜਵਾਨਾਂ ਨੂੰ, ਕਿਉਂਕਿ ਜੇਕਰ ਅਸੀਂ ਕੇਵਲ ਔਰ ਕੇਵਲ ਜਥੇਬੰਦੀਆਂ ਦੇ ਜਾਂ ਸਰਕਾਰਾਂ ਦੇ ਜਾਂ ਕਿਸੇ ਦੇ ਸਹਾਰੇ ਬੈਠੇ ਰਹਾਂਗੇ ਨਾ, ਮਹਾਰਾਜ ਨੇ ਕਿਸੇ ਜਥੇਬੰਦੀ ਕਿਸੇ ਸਰਕਾਰ ਨੂੰ ਨਹੀਂ ਥਾਪੜਾ ਦਿੱਤਾ ਸੀ, ਮਹਾਰਾਜ ਨੇ ਸਾਨੂੰ ਸਾਰਿਆਂ ਨੂੰ ਥਾਪੜਾ ਦਿੱਤਾ ਸੀ।
ਕੌਮ ਨੂੰ ਥਾਪੜਾ।
ਮਹਾਰਾਜ ਨੇ ਕਿਹਾ ਸੀ ਇਨ ਪੁੱਤਰਨ ਕੇ ਸੀਸ ਪਰਵਾਰ ਦੀ ਸੁਚਾਰ, ਅਸੀਂ ਪੁੱਤਰ ਹਾਂ ਮਹਾਰਾਜ ਦੇ, ਸੇ ਪੁੱਤਰ ਹੋਣ ਦਾ ਫਰਜ਼ ਨਿਭਾਈਏ, ਅਸੀਂ ਆਪਣੀ ਅਸਲ ਹੋਂਦ ਪਹਿਚਾਣੀਏ। ਹੋਂਦ ਦੀ ਜਿਹੜੀ ਲੜਾਈ ਸੀਗੀ ਨਾ ਸਾਡੀ, ਅਸੀਂ ਅਕਸਰ ਹੀ ਸਿੱਖ ਜਿਹੜਾ ਆ ਆਪਣੀ ਵੱਖਰੀ ਨਿਆਰੀ ਹੋਂਦ ਲਈ, ਗੁਰੂ ਸਾਹਿਬ ਨੇ ਕਿਹਾ ਸੀ ਨਾ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂ ਨਿਵਾਸ। ਖਾਲਸੇ 'ਚ ਗੁਰੂ ਸਾਹਿਬ ਨਿਵਾਸ ਕਰਦੇ ਨੇ, ਪਰ ਗੁਰੂ ਸਾਹਿਬ ਨੇ ਇੱਥੇ ਵੀ ਕਿਹਾ ਤਾ ਸੀ ਵੀ ਜੇ ਖਾਲਸਾ ਵਿਪਰਨ ਦੀ ਰੀਤ, ਖਾਲਸਾ ਤੇ ਉਦੋਂ ਤੱਕ ਮੇਰੀ ਕਿਰਪਾ ਜਦੋਂ ਤੱਕ ਇਹ ਨਿਆਰਾ ਆ। ਅਸੀਂ ਨਿਆਰਾਪਣ ਕਿਉਂ ਤਿਆਗ ਰਹੇ ਹਾਂ ਆਪਣਾ? ਅਸੀਂ ਨਿਆਰੇ ਹੋ ਕੇ ਦੁਨੀਆ ਨੂੰ ਵਿਖਾਈਏ, ਦੁਨੀਆ ਨੂੰ ਆਪਣੇ ਇਤਿਹਾਸ ਬਾਰੇ ਦੱਸੀਏ, ਨੌਜਵਾਨਾਂ ਨੂੰ ਅਪੀਲ ਅਖੀਰ ਦੇ ਵਿੱਚ।
ਵਾਕਈ ਜੀ, ਇਹ ਸਾਰੀਆਂ ਗੱਲਾਂ ਬਹੁਤ ਜ਼ਰੂਰੀ ਆ ਪੰਜਾਬ ਦੇ ਲਈ। ਮੈਂ ਜਤਿੰਦਰ ਸਿੰਘ ਖਹਿਰਾ ਆਪਣੇ ਸਹਿਯੋਗੀ ਕੈਮਰਾਮੈਨ ਜਸਵਿੰਦਰ ਦੇ ਨਾਲ ਪਟਨਾ ਸਾਹਿਬ ਤੋਂ।